ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਤੁਸੀਂ ਮੁਲਾਕਾਤ ਕੀਤੀ, ਕੀ ਮੰਗ ਕੀਤੀ ਡੀਸੀ ਨੂੰ?
ਮੰਗ ਅਸੀਂ ਇਹ ਕੀਤੀ ਕਿ ਜਿਹੜੇ ਜਿੰਨੇ ਵੀ ਅਸਾਮ 'ਚ ਸਾਡੇ ਸਿੰਘ ਸੀ, ਉਹ 6 ਦਿਨ ਤੋਂ ਭੁੱਖ ਹੜਤਾਲ ਤੇ ਬੈਠੇ ਸੀ ਤੇ ਅੱਜ ਅਸੀਂ ਡਿਪਟੀ ਇਹਨੂੰ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਵਾ ਵੀ ਸਾਨੂੰ ਇੱਕ ਦਿਨ 'ਚ, 24 ਘੰਟਿਆਂ 'ਚ ਜਿੰਨਾ ਇਹ ਫੈਸਲਾ ਜੋ ਵੀ ਦਿੰਦੇ ਆ ਉਹਦੇ ਹਿਸਾਬ ਤੇ, ਨਹੀਂ ਤੇ ਫਿਰ ਅਸੀਂ ਕਾਲ ਕਰਾਂਗੇ ਵੀ ਜੋ ਸਾਡੇ ਕੋਲ ਹੋ ਸਕੂ ਅਸੀਂ ਕਰਾਂਗੇ, ਇਕੱਠ ਕਰਾਂਗੇ, ਅਸੀਂ ਵੀ ਭੁੱਖ ਹੜਤਾਲ ਤੇ ਬਵਾਂਗੇ। ਸਾਡੀ ਲਾਸਟਿੰਗ ਵਾਰਨਿੰਗ ਇਹ ਹੀ ਆ, ਉਹਨਾਂ ਦੀ ਵੀ ਇਹ ਹੀ ਆ ਕਿ ਉਹਨਾਂ ਨੂੰ ਜੇਲ੍ਹ 'ਚ ਇੱਥੇ ਪੰਜਾਬ ਸ਼ਿਫਟ ਕੀਤਾ ਜਾਵੇ, ਭਾਵੇਂ ਕਿਸੇ ਵੀ ਖਤਰਨਾਕ ਜੇਲ੍ਹ 'ਚ ਇਹ ਲੈ ਆਉਣ, ਉੱਥੇ ਉਹਨਾਂ ਦੀ ਜਾਨ ਨੂੰ ਖਤਰਾ ਵਾ ਤੇ ਇਸ ਕਰਕੇ ਉਹਨਾਂ ਨੂੰ ਇੱਥੇ ਪੰਜਾਬ ਦੀ ਜੇਲ੍ਹ 'ਚ ਸ਼ਿਫਟ ਕੀਤਾ ਜਾਵੇ।
ਕੀ ਰਿਸਪੌਂਸ ਦਿੱਤਾ ਡਿਪਟੀ ਕਮਿਸ਼ਨਰ ਨੇ ਤੁਹਾਨੂੰ?
ਉਹ ਕਹਿੰਦੇ ਵੀ ਠੀਕ, ਵਧੀਆ ਰਿਸਪੌਂਸ ਦਿੱਤਾ। ਉਹ ਕਹਿੰਦੇ ਤੁਹਾਡਾ ਕਰਦੇ ਹਾਂ ਇੱਕ ਦੋ ਦਿਨ ਤੱਕ, ਕੱਲ ਤੱਕ ਤੁਹਾਨੂੰ ਦੱਸਦੇ ਹਾਂ।
ਪਰ ਜਿਸ ਤਰ੍ਹਾਂ ਦੇ ਨਾਲ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੀ ਕੱਲ ਆਡੀਓ ਆਈ ਹੈ ਕਿ ਬਾਥਰੂਮ 'ਚ ਉਹਨਾਂ ਦੇ ਸੈੱਲ 'ਚ ਜਿਹੜੇ ਗੁਪਤ ਕੈਮਰੇ ਲਗਾਏ ਗਏ ਹੈ, ਜੋ ਉਹਨਾਂ ਨੇ ਡਿਸਟ੍ਰਿਕਟ ਡਿਊਟੀ ਮੈਜਿਸਟ੍ਰੇਟ ਦੀ ਹਾਜ਼ਰੀ 'ਚ ਦਿਖਾਏ ਹੈ। ਕੀ ਸਮਝਦੇ ਹੋ ਇਸ ਦੇ ਪਿੱਛੇ ਕੀ
ਹਾਂਜੀ। ਇਹ ਤੇ ਬੜੀ ਕਿਤੇ ਘਿਨਾਉਣੀ ਹੱਦ ਤੱਕ ਗਿਰ ਗਏ ਆ ਨਾ, ਕਿਸੇ ਦੀ ਪ੍ਰਾਈਵੇਸੀ ਵੀ ਕੋਈ ਚੀਜ਼ ਹੁੰਦੀ ਆ। ਬਾਥਰੂਮਾਂ ਤੇ ਕੈਮਰੇ ਲਗਾਉਣ ਦਾ ਕੀ ਹੱਕ ਸੀ? ਤੁਸੀਂ ਜੇ ਰੂਮ 'ਚ ਵੀ ਲਾਉਣਾ, ਉਹਨਾਂ ਨੂੰ ਦੱਸੋ ਕਿ ਤੁਸੀਂ ਕੈਮਰੇ ਦੀ ਨਿਗਰਾਨੀ ਹੇਠ ਜੇ, ਜੇ ਕੈਮਰੇ ਕਮਰੇ 'ਚ ਵੀ ਲਵਾਉਣਾ ਚਾਹੁੰਦੇ ਜੇ, ਬਾਥਰੂਮਾਂ 'ਚ ਕੈਮਰੇ ਲਾਉਣ ਦਾ ਕੀ ਕੰਮ ਸੀ? ਬਾਕੀ ਇੱਕ ਸੂਈ ਤੱਕ ਇਹ ਅੰਦਰ ਜਾਣ ਨਹੀਂ ਦਿੰਦੇ, ਤਿੰਨ ਤਿੰਨ ਵਾਰੀ ਸਾਡੀ ਤਲਾਸ਼ੀ ਕਰਕੇ ਸਾਨੂੰ ਅੰਦਰ ਲੰਘਾਉਂਦੇ, ਉੱਥੇ ਕੈਮਰੇ ਤੇ ਫੋਨ ਕਿੱਥੋਂ ਚਲੇ ਗਏ?
ਡੀਜੀਪੀ ਅਸਾਮ ਦੇ ਜਿਹੜੇ ਉਹ ਇੱਕ ਪੋਸਟ ਪਾਉਂਦੇ ਆ ਕਿ ਸੈੱਲ ਦੇ ਵਿੱਚੋਂ ਆਹ ਇਤਰਾਜ਼ਯੋਗ ਵਸਤਾਂ, ਮੋਬਾਈਲ, ਰਿਮੋਟ ਕੰਟਰੋਲ, ਆਹ ਚੀਜ਼ਾਂ ਮਿਲੀ ਹੈ, ਬਾਅਦ ਚੋਂ ਪਤਾ ਲੱਗਦਾ ਕਿ ਆਪ ਪਲਾਂਟ ਕੀਤੇ ਹੈ।
ਉਹ ਸਾਰਾ ਕੁਝ ਉਹਨਾਂ ਨੇ ਆਪ ਹੀ ਰੱਖ ਕੇ ਕੀਤਾ ਵਾ, ਅੰਦਰ ਇੱਕ ਸੂਈ ਤੱਕ ਨਹੀਂ ਜਾਣ ਦਿੰਦੇ। ਤਿੰਨ ਵਾਰੀ ਸਾਡੀ ਤਲਾਸ਼ੀ ਹੁੰਦੀ ਜਦੋਂ ਅਸੀਂ ਮੁਲਾਕਾਤ ਤੇ ਜਾਂਦੇ ਆ। ਉਹ ਸਾਰਾ ਨੇ ਉਹਨਾਂ ਨੇ ਆਪ ਹੀ ਰੱਖ ਕੇ, ਕਿਉਂਕਿ ਐਨਐਸਏ ਖਤਮ ਹੋਣ ਵਾਲੀ, ਇਹਨਾਂ ਦਾ ਕੋਈ ਹੋਰ ਪਲਾਨ ਆ ਤੇ ਉਹ ਇਹ ਆਪ ਹੀ ਸਾਰਾ ਸਮਾਨ ਰੱਖ ਕੇ ਤੇ ਉੱਥੇ ਆਪ ਹੀ ਫੋਟੋ ਖਿੱਚ ਕੇ।
ਸ਼ੁੱਕਰਵਾਰ ਤੋਂ ਬਾਅਦ ਅੱਜ ਤੱਕ ਪਰਿਵਾਰ ਦੀ ਫੋਨ ਤੇ ਗੱਲਬਾਤ ਨਹੀਂ ਕਰਵਾਈ ਜਾ ਰਹੀ।
ਕੱਲ ਥੋੜੀ ਜਿਹੀ ਗੱਲਬਾਤ ਹੋਈ ਸੀ ਜਦੋਂ ਭਾਈ ਸਾਹਿਬ ਦੀ ਰਿਕਾਰਡਿੰਗ ਆਈ ਆ, ਉਹਨਾਂ ਨੇ ਦੱਸਿਆ ਕਿ ਅਸੀਂ ਭੁੱਖ ਹੜਤਾਲ ਤੇ ਆ, ਦੋ ਤਿੰਨ ਜਾਣੇ ਵਿੱਚ ਜ਼ਿਆਦਾ ਸੀਰੀਅਸ ਵੀ ਆ ਤੇ ਉਹ ਹੁਣ ਤਾਂ ਹੀ ਅਸੀਂ ਇਹਨਾਂ ਨੂੰ ਮੰਗ ਪੱਤਰ ਦਿੱਤਾ ਵਾ। ਹੁਣ ਵੇਖੋ ਇਹਨਾਂ ਦਾ ਕੱਲ ਤੱਕ ਫੈਸਲਾ ਅਸੀਂ ਵੇਖਦੇ ਆ ਵੀ ਇਹ ਕੀ ਕਰਦੇ।
ਭਾਈ ਸਾਹਿਬ ਦਾ ਕੀ ਫੈਸਲਾ ਹੈ? ਭੁੱਖ ਹੜਤਾਲ ਕਦੋਂ ਤੱਕ ਜਾਰੀ?
ਭਾਈ ਸਾਹਿਬ ਨੇ ਕਿਹਾ ਕਿ ਮੈਨੂੰ ਪੰਜਾਬ ਕਿਸੇ ਵੀ ਜੇਲ੍ਹ ਵਿੱਚ ਸ਼ਿਫਟ ਕੀਤਾ ਜਾਵੇ, ਸਾਨੂੰ ਇੱਥੇ ਖਤਰਾ ਵਾ, ਅਸੀਂ ਫੇਰ ਹੀ ਅੰਨ ਪਾਣੀ ਛਕਾਂਗੇ ਜਦੋਂ ਸਾਨੂੰ ਪੰਜਾਬ ਦੀ ਕਿਸੇ ਜੇਲ੍ਹ 'ਚ ਸ਼ਿਫਟ ਕੀਤਾ ਜਾਵੇ।
ਜੇ ਸਰਕਾਰ ਤੁਹਾਡਾ ਸਾਥ ਨਹੀਂ ਦੀ, ਤੁਹਾਡੀ ਮੰਗ ਨਹੀਂ ਮੰਨਦੀ ਤਾਂ ਅੱਗੇ ਤੁਸੀਂ ਤੁਹਾਡਾ ਕੀ ਹੋਊ?
ਫਿਰ ਅਸੀਂ ਭੁੱਖ ਹੜਤਾਲ ਤੇ ਬੈਠਾਂਗੇ, ਸਾਰੀ ਸੰਗਤ ਨੂੰ ਕਾਲ ਦਵਾਂਗੇ, ਫਿਰ ਅਸੀਂ ਭੁੱਖ ਹੜਤਾਲ ਤੇ ਬੈਠਾਂਗੇ।
ਭੈਣ ਜੀ, ਕੋਈ ਤੁਹਾਡੇ ਕੋਲ ਪੋਲੀਟੀਕਲ ਅਧਿਕਾਰੀ ਜਾਂ ਕੋਈ ਸਰਕਾਰ ਵੱਲੋਂ ਕੋਈ ਸੁਨੇਹਾ ਆਇਆ ਇਸ ਮਸਲੇ ਦੇ ਉੱਤੇ?
ਅਜੇ ਕੋਈ ਨਹੀਂ ਆਇਆ ਸਾਡੇ ਕੋਲ। ਦੂਜੇ ਸਾਡੇ ਨਾਲ ਬਥੇਰੀ ਆ ਜਥੇਬੰਦੀਆਂ, ਅਸੀਂ ਆਪਣੀ ਮਤਲਬ ਕਿ ਕਾਲ ਦਵਾਂਗੇ, ਕੱਲ ਤੱਕ ਇਹਨਾਂ ਦਾ ਫੈਸਲੇ ਦੀ ਵੇਟ ਕਰਦੇ ਆ, ਫਿਰ ਅਸੀਂ ਵੀ ਭੁੱਖ ਹੜਤਾਲ ਤੇ ਬਹਿ ਜਾਂਗੇ।
ਡੀਸੀ ਸਾਹਿਬ ਨੇ ਕੀ ਕਿਹਾ ਅੱਜ ਤੁਹਾਨੂੰ?
ਡੀਸੀ ਸਾਹਿਬ ਨੇ ਕਿਹਾ ਵੀ ਮੈਂ ਕਰਦਾ ਵਾਂ, ਜਿੰਨੀ ਵੀ ਸਾਡੇ ਕੋਲ ਹੋ ਸਕਦੀ ਵੱਧ ਤੋਂ ਵੱਧ ਕੋਸ਼ਿਸ਼ ਕਰਦੇ, ਕੱਲ ਤੱਕ ਤੁਹਾਨੂੰ ਦਿੰਦੇ ਇਹਦਾ ਰਿਜ਼ਲਟ।
ਤੁਹਾਡੀ ਕੋਈ ਉਮੀਦ ਜਾਗਦੀ ਹੈ ਅੱਜ ਇਸ ਤਰ੍ਹਾਂ ਗੱਲਬਾਤ ਹੋਈ ਅੱਜ?
ਉਹਨਾਂ ਨੇ, ਡੀਸੀ ਸਾਹਿਬ ਨੇ ਇਹ ਕਿਹਾ ਕਿ ਵਿਦਨ 1 ਆਵਰ ਜੋ ਵੀ ਤੁਹਾਡੀ ਡਿਮਾਂਡ ਆ, ਇਹ ਮੈਂ ਉੱਪਰ ਸੈਕਟਰੀ ਹੋਮ ਨੂੰ ਪਹੁੰਚਾ ਦਿਆਂਗਾ। ਕਾਰਵਾਈ ਸਰਕਾਰ ਨੇ ਕਰਨੀ ਆ, ਮੈਂ ਸਿਫਾਰਿਸ਼ ਕਰਾਂਗਾ ਕਿ ਹਾਲਾਤ ਵਿਗੜ ਸਕਦੇ ਆ। ਇਹ ਡੀਸੀ ਸਾਹਿਬ ਨੇ।
ਪਰ ਤੁਹਾਡੇ ਰਾਹੀਂ ਪਰਿਵਾਰ ਇਹ ਕਹਿਣਾ ਚਾਹੁੰਦਾ ਹੈ ਕਿ ਜਿਹੜਾ ਭਗਵੰਤ ਮਾਨ ਦੀ ਗਵਰਨਮੈਂਟ ਹੈ, ਅਸੀਂ ਉਹਨੂੰ ਵੀ ਅੱਜ ਡੀਸੀ ਸਾਹਿਬ ਦੀ ਕੋਠੀ ਦੇ ਵਿੱਚੋਂ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਦੋਂ ਇਲੈਕਸ਼ਨਾਂ ਸਿਰ ਤੇ ਆਉਂਦੀਆਂ ਹੈ, ਉਦੋਂ ਹੀ ਪੁਲਵਾਮਾ ਹੁੰਦਾ ਹੈ, ਉਦੋਂ ਹੀ ਸਾਰੀਆਂ ਸਟ੍ਰੈਟਜੀ ਰਚੀ ਜਾਂਦੀ ਹੈ। ਕੇਂਦਰ ਜਿਹੜਾ ਹੈ ਉਹ ਉਸ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਅੱਜ ਤੱਕ ਕਿਸੇ ਦੇ ਬਾਥਰੂਮ ਦੇ ਵਿੱਚ ਕੈਮਰੇ ਨਹੀਂ ਲਾਏ, ਕੱਲੇ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਦੇ ਕੈਮਰੇ ਲਾ ਕੇ ਕੀ ਸਟ੍ਰੈਟਜੀ ਰਚ ਰਿਹਾ ਹੈ, ਕੀ ਇੱਕ ਸਟੇਜ ਨੈਰੇਟਿਵ ਸਿਰਜ ਰਹੀ ਹੈ। ਉਹਦਾ ਮਤਲਬ ਇਹ ਹੈ ਕਿ ਜਦੋਂ ਐਨਐਸਏ ਖਤਮ ਹੋਊਗੀ, ਜਾਂ ਤਾਂ ਇੱਕ ਨਵਾਂ ਕੇਸ ਬਣਾ ਕੇ ਇਹਨਾਂ ਨੂੰ ਇੱਥੇ ਡਿਬਰੂਗੜ੍ਹ ਦੀ ਜੇਲ੍ਹ 'ਚ ਰੱਖਿਆ ਜਾਊਗਾ ਤੇ ਜਾਂ ਫਿਰ ਇਹ ਜਦੋਂ ਸਿੱਖੀ ਦਾ ਪ੍ਰਚਾਰ ਜਾ ਕੇ ਫਿਰ ਦੁਬਾਰਾ ਉਸ ਪ੍ਰਚਾਰ ਨੂੰ ਆਰੰਭ ਕਰਨਗੇ ਤੇ ਅਸੀਂ ਇਹਨਾਂ ਦੀ ਪ੍ਰਾਈਵੇਸੀ ਜਿਹੜੀ ਹੈ ਉਹ ਲੀਕ ਕਰਕੇ, ਜੋੜ-ਜੋੜ ਕੇ ਸੋਸ਼ਲ ਮੀਡੀਆ ਦੇ ਰਾਹੀਂ ਕਰੋੜਾਂ ਰੁਪਈਆ ਖਰਚ ਕਰਕੇ ਤੇ ਸਿੱਖੀ ਕਿਰਦਾਰ ਨੂੰ ਢਾਹ ਲਾ ਦਈਏ। ਸੋ ਇਹ ਸਾਰੀ ਨੈਰੇਟਿਵ ਜਿਹੜਾ ਸਿਰਜਿਆ ਜਾ ਰਿਹਾ ਹੈ, ਇਹਨੂੰ ਅਸੀਂ ਚੰਗੀ ਤਰ੍ਹਾਂ ਬੁੱਝ ਚੁੱਕੇ ਜਾਣਦੇ ਹਾਂ ਔਰ ਪਰਿਵਾਰ ਵੱਲੋਂ ਇਹ ਬੇਨਤੀ ਕਰਦੇ ਹਾਂ ਕਿ ਹੁਣ ਜੇ ਅੱਜ ਡੀਸੀ ਸਾਹਿਬ ਨੇ ਆਪਣਾ ਮੈਸੇਜ ਉਧਰ ਨੂੰ ਭੇਜ ਦੇਣਾ ਹੈ, ਉਧਰੋਂ ਕੀ ਰਿਕਮੈਂਡੇਸ਼ਨ ਆਉਂਦੀ ਹੈ ਤੇ ਮੁੱਖ ਮੰਤਰੀ ਕੀ ਇਹਦੇ ਤੇ ਕੰਮ ਕਰਦਾ ਹੈ। ਜੇ ਮੁੱਖ ਮੰਤਰੀ ਨੇ ਨਾ ਆਪਣਾ ਬਣਦਾ ਇੱਥੇ ਰੋਲ ਅਦਾ ਕੀਤਾ, ਇਹ ਸਮਝਿਆ ਕਿ ਅੰਮ੍ਰਿਤਪਾਲ ਫਿਰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਰਵੇ, ਤੇ ਜਿਹੜੀਆਂ ਜਥੇਬੰਦੀਆਂ ਹੈ, ਪਰਿਵਾਰ ਨੇ ਜੋ ਕਾਲ ਦਿੱਤੀ, ਜੋ ਪਰਿਵਾਰ ਨੇ ਸਾਨੂੰ ਹੁਕਮ ਦਿੱਤਾ ਵੀ ਆਪਾਂ ਆਹ ਕੰਮ ਕਰਨਾ ਹੈ, ਤੇ ਸਾਰੀਆਂ ਜਥੇਬੰਦੀਆਂ ਉੱਥੇ ਡਟ ਕੇ ਖੜਨਗੀਆਂ, ਭਾਵੇਂ ਸਾਨੂੰ ਸੜਕਾਂ ਬੰਦ ਕਰਨੀਆਂ ਪੈਣ, ਭਾਵੇਂ ਸਾਨੂੰ ਜੋ ਵੀ ਕਰਨਾ ਪਵੇ, ਪਰ ਇਹਦਾ ਖਮਿਆਜਾ ਸਰਕਾਰ ਨੂੰ ਭੁਗਤਣਾ ਪਊਗਾ, ਜ਼ਿੰਮੇਵਾਰ ਸਰਕਾਰ ਹੋਊਗੀ। ਜੇ ਸਾਡੇ ਨੌਜਵਾਨ ਜਿਹੜੇ ਕਈ ਤਿੰਨ ਜ਼ਿਆਦਾ ਸੀਰੀਅਸ ਹੈ, ਜੇ ਉਹਨਾਂ ਨੂੰ ਕੁਝ ਹੋ ਜਾਂਦਾ ਹੈ, ਉਹਦਾ ਜ਼ਿੰਮੇਵਾਰ ਵੀ ਪ੍ਰਸ਼ਾਸਨ ਹੋਊਗਾ। ਇਹ ਨਾ ਕਵੇ ਮੋਦੀ ਸਾਹਿਬ ਕਿ ਮੈਂ ਇੱਥੇ ਯਾਤਰਾ ਲੈ ਕੇ ਆ ਜਾਊਂਗਾ, ਮੈਂ ਇੱਥੇ ਆਹ ਕਰ ਲੂੰਗਾ, ਪੰਜਾਬ ਦੀ ਧਰਤੀ ਤੇ ਵੜਨਾ ਔਖਾ ਹੋ ਜਾਊਗਾ ਜੇ ਸਾਡੇ ਨੌਜਵਾਨਾਂ ਦਾ ਵਾਲ ਵੀ ਵਿੰਗਾ ਹੋਇਆ। ਤੇ ਅੱਜ ਮੈਂ ਪਰਿਵਾਰ ਨੂੰ ਵੀ ਇਹ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਵੇਟ ਜ਼ਰੂਰ ਕਰਾਂਗੇ, ਪਰ ਕਿਸੇ ਹੱਦ ਤੱਕ ਪ੍ਰਸ਼ਾਸਨ ਤੇ ਸਰਕਾਰ ਆਪਣਾ ਰੋਲ ਅਦਾ ਕਰੇ, ਨਹੀਂ ਤੇ ਫਿਰ ਜਿਹੜਾ ਪਰਿਵਾਰ ਸਾਨੂੰ ਹੁਕਮ ਕਰੂਗਾ, ਉਹਦੇ ਤੇ ਸਾਰੀਆਂ ਜਥੇਬੰਦੀਆਂ ਪੂਰਾ
ਅੱਜ ਅਸੀਂ ਸਾਰੇ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ, ਭਾਈ ਪੱਪਲਪ੍ਰੀਤ ਸਿੰਘ ਤੇ ਸਾਰੇ ਸਿੰਘਾਂ ਦੀ ਪਰਿਵਾਰਾਂ ਦੀ ਅਗਵਾਈ ਦੇ ਵਿੱਚ ਜਿਹੜੇ ਦਸੇ ਸਿੰਘ ਹੈ ਡਿਬਰੂਗੜ੍ਹ ਜੇਲ੍ਹ 'ਚ ਹੈ, ਉੱਥੇ ਅਸੀਂ ਮਿਲੇ ਆ। ਡੀਸੀ ਨੂੰ ਸਾਰੀ ਜਥੇਬੰਦੀਆਂ ਨੇ ਇੱਕ ਇੱਕ ਕਰਕੇ ਗੱਲ ਦੱਸੀ ਆ। ਗੱਲ ਜਿਹੜੇ ਕੈਮਰੇ ਲਾਏ ਆ ਨਜਾਇਜ਼, ਉੱਥੇ ਜਦੋਂ ਕਿਹਾ ਜਦੋਂ ਸਲਾਈ ਸੂਈ ਨਹੀਂ ਜਾ ਸਕਦੀ ਤੇ ਕੈਮਰੇ ਕਿਵੇਂ ਚਲੇ ਗਏ? ਤੇ ਡੀਸੀ ਨੂੰ ਕਿਹਾ ਕਿ ਇਹ ਜਿਹੜਾ ਅਧਿਕਾਰ ਤਾਂ ਤੁਹਾਡੇ ਕੋਲੇ ਆ। ਇਹ ਡੀਸੀ ਨੂੰ ਕਿਹਾ ਕਿ ਜਦੋਂ ਮੁਲਾਕਾਤ ਕਰਨੀ ਹੁੰਦੀ ਹੈ ਤੁਹਾਡੇ ਕੋਲੋਂ, ਉਹ ਸਿਰਫ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅਧਿਕਾਰ ਤਾਂ ਤੁਹਾਡੇ ਸਾਰੇ ਤੁਹਾਡੇ ਕੋਲ ਹੈ। ਤੇ ਫਿਰ ਉਹਨਾਂ ਨੂੰ ਸਾਰੀ ਗੱਲ ਦਲੀਲਾਂ ਕੀਤੀ ਤੇ ਇੱਕ ਕਿਹਾ ਕਿ ਸਾਡੀ ਜੇਲ੍ਹ ਤੁਰੰਤ ਸ਼ਿਫਟ ਕੀਤੀ ਜਾਵੇ। ਜੇ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਨੂੰ ਜਿਹੜੇ ਭੁੱਖ ਹੜਤਾਲ ਤੇ ਬੈਠੇ ਆ, ਜੇ ਉਹਨਾਂ ਦਾ ਜਾਨੀ ਮਾਲੀ ਨੁਕਸਾਨ ਹੋ ਗਿਆ, ਤੁਹਾਡੀ ਜ਼ਿੰਮੇਵਾਰੀ ਆ। ਤੇ ਡੀਸੀ ਨੇ ਗੱਲ ਚੱਜ ਨਾਲ ਸੁਣੀ ਆ ਤੇ ਉਹਨਾਂ ਨੇ ਕਿਹਾ ਕਿ 2 ਘੰਟਿਆਂ ਦੇ ਵਿੱਚ ਵਿੱਚ ਮੈਂ ਸਾਰੀ ਰਿਪੋਰਟ ਤੁਹਾਨੂੰ ਟੈਲੀਫੋਨ ਤੇ ਦੱਸ ਦੂੰਗਾ। ਉਹਨਾਂ ਨੇ ਟੈਲੀਫੋਨ ਜਥੇਬੰਦੀਆਂ ਦੇ ਵੀ ਲੈ ਲਏ, ਪਰਿਵਾਰ ਦੇ ਵੀ ਲੈ ਲਏ ਆ। ਅਗਲੀ ਗੱਲ ਸਰਕਾਰ ਨੇ ਕਰਨੀ ਆ। ਅਸੀਂ ਇਹ ਕਹਿ ਆਂਦਾ ਕਿ ਇਹਦੇ ਨਾਲ ਨਾਲ ਜਿਹੜੇ ਬੰਦੇ ਇੱਥੇ 24 ਜੇਲ੍ਹ 'ਚ ਵਿੱਚ ਹੈ, ਗੱਡੀਆਂ ਫੜੀਆਂ, ਉਹਨਾਂ ਦੇ ਬਾਰੇ ਵੀ ਅਸੀਂ ਗੱਲ ਕੀਤੀ ਹੈ। ਜਿਹੜੀਆਂ ਤਲਾਸ਼ੀਆਂ ਹੁੰਦੀਆਂ, ਉਹਨਾਂ ਬਾਰੇ ਵੀ ਗੱਲ ਕੀਤੀ ਹੈ। ਜਿਹੜੀ ਜਲੀਲ ਕੀਤਾ ਜਾਂਦਾ, ਉਹਦੀ ਗੱਲ ਵੀ ਕੀਤੀ ਹੈ। ਇਹ ਨੈਰੇਟਿਵ ਜਿਹੜਾ ਸਿੱਖਾਂ ਦੇ ਖਿਲਾਫ ਸਿਰਜਿਆ ਜਾ ਰਿਹਾ, ਉਹਦੀ ਵੀ ਗੱਲ ਕੀਤੀ ਹੈ। ਅਸੀਂ ਸਾਰਿਆਂ ਨੇ ਕਿਹਾ ਜੋ ਪਰਿਵਾਰ ਹੁਕਮ ਕਰੂਗਾ, ਕਿਉਂਕਿ ਹੁਕਮ ਤਾਂ ਪਰਿਵਾਰ ਦਾ ਹੀ ਚੱਲਣਾ ਹੈ। ਤੇ ਜੇ ਅੰਮ੍ਰਿਤਪਾਲ ਨੂੰ ਕੁਛ ਹੋ ਗਿਆ, ਸਾਥੀਆਂ ਨੂੰ ਸਰਕਾਰ ਦੀ ਜ਼ਿੰਮੇਵਾਰੀ ਹੋਊਗੀ। ਤੇ ਅਸੀਂ 24 ਘੰਟਿਆਂ ਦਾ ਨਹੀਂ, ਅਸੀਂ ਕਿਹਾ ਵੀ ਸਾਨੂੰ ਮਜਬੂਰ ਹੋਣਾ ਪਊਗਾ, ਅਸੀਂ ਮਜਬੂਰ ਹੋਣਾਗਾ, ਅਗਲਾ ਸਟੈਪ ਲਾਵਾਂਗੇ। ਅਸੀਂ ਜ਼ਿਆਦਾ ਉਡੀਕਣਾ ਨਹੀਂ ਤੇ ਅਸੀਂ ਕਹਿਣਾ ਤੁਰੰਤ ਜੇਲ੍ਹ ਸ਼ਿਫਟ ਕੀਤੀ ਜਾਵੇ ਤੇ ਤੁਰੰਤ ਇਹਨਾਂ ਦੇ ਕੇਸ ਵਾਪਸ, NSA ਹਟਾਏ ਜਾਣ। ਤੇ ਜੇ ਆਪਾਂ ਸਾਡੇ ਸਿੰਘਾਂ ਨੇ ਜੋਧਪੁਰ ਦੇ ਵਿੱਚ ਵੀ NSA ਲੱਗੀ, NSA ਤੋਂ ਡਰਦੇ ਡਰਦੇ ਕੋਈ ਨਹੀਂ ਗਏ ਸੀ। ਇਸ ਕਰਕੇ NSA ਵਧਾਉਣ ਦੀ ਇੱਕ ਪਾਲਿਸੀ ਆ ਤੇ ਇਹ ਤੁਰੰਤ ਸਰਕਾਰ ਨੂੰ ਇਹਦਾ ਮਾਹੌਲ ਖਰਾਬ ਹੋਣ ਤੋਂ ਬਚਣਾ ਚਾਹੀਦਾ ਤੇ ਇਹਨਾਂ ਨੂੰ ਰਿਹਾ ਕਰ ਦੇਣਾ ਤੇ ਚਾਹੀਦਾ।
ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ
ਦਫ਼ਤਰ ਆਏ, ਡੀਸੀ ਕੋਠੀ ਆਏ ਜੇ, ਮਿਲੇ ਜੇ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਿਹੜੀ ਉਹ ਡਿਬਰੂਗੜ੍ਹ ਜੇਲ੍ਹ 'ਚ ਭੁੱਖ ਹੜਤਾਲ ਤੇ ਬੈਠੇ ਸਾਰੇ ਸਿੰਘ, ਉਹਨਾਂ ਦੇ ਕਾਰਨ ਅਸੀਂ ਡੀਸੀ ਸਾਹਿਬ ਨੂੰ ਮਿਲੇ ਅੱਜ ਤੇ ਉਹਨਾਂ ਨੂੰ ਇਹ ਇੱਕ ਅਸੀਂ ਬੇਨਤੀ ਵੀ ਕੀਤੀ ਆ ਔਰ ਚੇਤਾਵਨੀ ਵੀ ਦਿੱਤੀ ਆ ਕਿ ਅਸੀਂ ਜੇ ਤੁਸੀਂ ਇਹ ਤੇ ਕੋਈ ਨਹੀਂ ਐਕਸ਼ਨ ਲੈ ਰਹੇ ਤੇ ਅਸੀਂ ਫਿਰ ਅੱਗੇ ਕੁਛ ਆਪਣੇ ਕੋਈ ਮੂਵਮੈਂਟ ਚਲਾਵਾਂਗੇ। ਤੇ ਇਸ ਕਰਕੇ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਅਸੀਂ ਜਲਦੀ ਤੋਂ ਜਲਦੀ ਇਹ ਤੇ ਕੁਛ ਗੌਰ ਕਰ ਰਹੇ ਹਾਂ ਤੇ ਸਾਨੂੰ ਉਮੀਦ ਹੈ ਕਿ ਉਹ ਕੁਛ ਨਾ ਕੁਛ ਠੀਕ ਪੋਜ਼ੀਟਿਵ ਰਿਜ਼ਲਟ ਆਊਗਾ।
ਜੀ, ਕਿਸ ਮਾਹੌਲ 'ਚ ਮੀਟਿੰਗ ਹੋਈ ਹੈ ਤੇ ਕਿੰਨੀ ਦੇਰ ਦਾ ਤੁਸੀਂ ਅਲਟੀਮੇਟ ਦੇ ਕੇ ਆਏ?
ਨਹੀਂ, ਬਹੁਤ ਵਧੀਆ ਮਾਹੌਲ 'ਚ ਉਹਨਾਂ ਨੇ ਬੜੀ ਧਿਆਨ ਨਾਲ ਸੁਣੀ ਸਾਡੀ ਹਰੇਕ ਗੱਲ ਨੂੰ ਤੇ ਹੁਣ ਅੱਗੇ ਉਹ ਕਹਿੰਦੇ ਕਿ ਮੈਂ ਅੱਗੇ ਸਰਕਾਰ ਨੂੰ ਫਾਰਵਰਡ ਕਰਾਂਗਾ ਤੇ ਉਹ ਸਰਕਾਰ ਅੱਗੇ ਫੈਸਲਾ ਕੀ ਲੈਂਦੀ ਹੈ ਤੇ ਅਸੀਂ ਤੁਹਾਨੂੰ ਸ਼ਾਮ ਤੱਕ ਉਹਦਾ ਫੈਸਲੇ ਦੀ ਦੱਸ ਦਾਂਗੇ। ਉਹ ਤੋਂ ਬਾਅਦ ਫਿਰ ਅਸੀਂ ਆਪਣੇ ਸਾਰੇ ਸਹਿਯੋਗੀਆਂ ਨਾਲ ਮਿਲ ਕੇ ਕੀ ਅਗਲਾ ਰਣਨੀਤੀ ਤੈਅ ਕਰਾਂਗੇ।
ਤੁਹਾਡੇ ਵੱਲੋਂ ਭੁੱਖ ਹੜਤਾਲ ਦੀ ਵੀ ਗੱਲ ਕੀਤੀ ਜਾ ਰਹੀ ਕਿ
ਹਾਂਜੀ, ਹਾਂਜੀ, ਅਸੀਂ ਵੀ ਭੁੱਖ ਹੜਤਾਲ ਤੇ ਬੈਠਾਂਗੇ ਜੇ ਨਹੀਂ ਕੋਈ ਫੈਸਲਾ ਹੁੰਦਾ।
ਠੀਕ ਹੈ। ਹਲਕਾ ਸਾਹਿਬ, ਅੱਜ ਡੀਸੀ ਕੋਠੀ ਪਹੁੰਚੇ ਜੇ ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਦੇ ਕੇਸ ਨੂੰ ਲੈ ਕੇ, ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੀ ਪਿਛਲੇ 3-4 ਦਿਨ ਤੋਂ ਲਗਾਤਾਰ ਵੇਖ ਰਹੇ ਜੇ, ਸੁਣ ਰਹੇ ਜੇ, ਅਖਬਾਰਾਂ ਪੜ੍ਹ ਰਹੇ ਜੇ, ਮੀਡੀਆ ਤੇ ਵੇਖ ਰਹੇ, ਸੋਸ਼ਲ ਮੀਡੀਆ ਤੇ ਵੇਖ ਰਹੇ ਜੇ ਕਿ ਇੱਕ ਅਜਿਹਾ ਮਾਹੌਲ ਬਣਾਇਆ ਜਾ ਰਿਹਾ ਉੱਥੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ। ਐਲੀਗੇਸ਼ਨ ਲਾਇਆ ਉਸ ਸਰਕਾਰ ਵੱਲੋਂ ਕਿ ਇਹਨਾਂ ਦੇ ਕੋਲੋਂ ਜਿਹੜੇ ਆ ਉਹ ਕੋਈ ਡਿਵਾਈਸਸ ਇਹੋ ਜਿਹੀਆਂ ਜਿਵੇਂ ਮੋਬਾਈਲ ਫੋਨ ਜਾਂ ਜਿਹੜਾ ਬਲੂਟੁੱਥ ਵਗੈਰਾ ਬਰਾਮਦ ਹੋਏ ਨੇ, ਪਰ ਉੱਥੇ ਜਿਹੜੀਆਂ ਚੀਜ਼ਾਂ ਜਾ ਨਹੀਂ ਸਕਦੀਆਂ। ਜਦੋਂ ਕਿ ਕਾਊਂਟਰ ਗੱਲ ਜਿਹੜੀ ਸਾਹਮਣੇ ਆਈ ਆ, ਉਹ ਇਹ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਦੇ ਬਾਰਕਾਂ ਦੇ ਵਿੱਚ, ਉਹਨਾਂ ਦੇ ਬਾਥਰੂਮ ਦੇ ਵਿੱਚ ਜਿਹੜਾ ਉੱਥੇ ਜਿਹੜੀਆਂ ਉਹ ਖੁਫੀਆ ਕੈਮਰੇ ਲਗਾਏ ਗਏ, ਜਿਹਦੇ ਤੋਂ ਉਹਨਾਂ ਨੇ ਇਤਰਾਜ਼ ਕੀਤਾ, ਭੁੱਖ ਹੜਤਾਲ ਕੀਤੀ ਤੇ ਆਪਣੇ ਆਪ ਨੂੰ ਸੇਫ ਕਰਨ ਵਾਸਤੇ ਉੱਥੋਂ ਦੀ ਗਵਰਨਮੈਂਟ ਨੇ ਜਿਹੜਾ ਵਾ ਉਹ ਜੇਲ੍ਹ ਪ੍ਰਸ਼ਾਸਨ ਨੇ ਜਿਹੜਾ ਇਹਨਾਂ ਤੇ ਐਲੀਗੇਸ਼ਨ ਲਾ ਦਿੱਤਾ ਵੀ ਇਹਨਾਂ ਕੋਲ ਆਹ ਚੀਜ਼ਾਂ ਬਰਾਮਦ ਹੋਈਆਂ ਨੇ, ਜਦੋਂ ਕਿ ਇਹ ਪੋਸੀਬਲ ਹੀ ਨਹੀਂ, ਸੰਭਵ ਹੀ ਨਹੀਂ ਉਹ ਚੀਜ਼ਾਂ ਉੱਥੇ ਜਾ ਸਕਣੀਆਂ। ਪਰ ਇਹ ਜੋ ਕੁਝ ਵੀ ਹੈ ਨਾ, ਬਹੁਤ ਮਾੜੀ ਗੱਲ ਹੈ। ਜੇ ਉਹਨਾਂ ਦੇ ਕੈਮਰੇ ਲਾਏ ਨੇ ਬੈੱਡਰੂਮ 'ਚ ਜਾਂ ਉਹਨਾਂ ਦੇ ਬਾਥਰੂਮ ਦੇ ਵਿੱਚ, ਇਹਦੇ ਨਾਲੋਂ ਘਟੀਆ ਤੇ ਸ਼ਰਮਨਾਕ ਹਰਕਤ ਉਹ ਉੱਥੋਂ ਦੀ ਪ੍ਰਸ਼ਾਸਨ ਦੀ ਹੋਰ ਹੋ ਨਹੀਂ ਸਕਦੀ। ਪਰ ਅਸੀਂ ਇਹ ਮੰਗ ਕਰਦੇ ਹਾਂ ਕਿ ਉਹਨਾਂ ਨੂੰ ਜਿੰਨੀ ਤੋਂ ਛੇਤੀ ਤੋਂ ਛੇਤੀ ਇੱਥੇ ਲਿਆਂਦਾ ਜਾਵੇ ਕਿਉਂਕਿ ਪੰਜਾਬ ਦੀ ਕਿਸੇ ਜੇਲ੍ਹ 'ਚ ਉਹਨਾਂ ਨੂੰ ਸ਼ਿਫਟ ਕੀਤਾ ਜਾ ਸਕਦਾ, ਕੋਈ ਜ਼ਰੂਰੀ ਨਹੀਂ ਡਿਬਰੂਗੜ੍ਹ ਹੀ ਰੱਖਣਾ। ਪਰ 1 ਸਾਲ ਤੋਂ ਪਹਿਲਾਂ ਪਹਿਲਾਂ ਉਹਨਾਂ ਦਾ ਜਿਹੜਾ ਸਮਾਂ ਜਿਹੜਾ ਪੂਰਾ ਹੋਣ ਵਾਲਾ, ਉਹ ਤੋਂ ਬਾਅਦ ਉਹਨਾਂ ਦੀ ਪੂਰੀ ਚਾਰਾਜੋਈ ਇਹ ਆ ਕਿਸੇ ਨਾ ਕਿਸੇ ਤਰੀਕੇ ਨਾਲ ਇਹਨੂੰ ਪ੍ਰਵੋਕ ਕਰਕੇ ਕੋਈ ਅਜਿਹੀ ਘਟਨਾ ਕੀਤੀ ਜਾਵੇ ਜਿਹਦੇ ਨਾਲ ਕੋਈ ਅਜਿਹੀ FIR ਦਰਜ ਹੋ ਜਾਏ ਜਿਹਦੇ ਨਾਲ ਇਹਨਾਂ ਨੂੰ ਨਹੀਂ ਡਿਬਰੂਗੜ੍ਹ ਰੱਖਣ ਵਾਸਤੇ ਸਕਸੈਸਫੁਲ ਹੋ ਸਕੀ। ਇਹਦੇ ਵਾਸਤੇ ਅੱਜ ਆਣ ਕੇ ਜਿਹੜਾ ਅਸੀਂ ਮੰਗ ਪੱਤਰ ਦਿੱਤਾ ਕਿ ਇਹਨਾਂ ਨੂੰ ਪੰਜਾਬ ਸ਼ਿਫਟ ਕੀਤਾ, ਜਿਹਦੇ ਲਈ।